ਨਾਮ ਕਲਵਿੰਦਰ ਕੌਰ ਤਰੰਤਾਂ ਦਾ ਬੋਲਦੇ ਆਂ ਤੁਹਾਨੂੰ ਪੰਜ ਜੂਸ ਦਿੱਤੇ ਹੀ ਹਾਂਜੀ ਜੂਸ ਪੀਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਆਹੀ ਤੁਹਾਨੂੰ ਪਹਿਲਾਂ ਇਹ ਹੀ ਦਿਲ ਤੇ ਪੀੜ ਹੁੰਦੀ ਹੈ ਇੱਕ ਧੜਕਣ ਵਾਦੀ ਹੈ ਸਰੀਰ ਸੌਣ ਲੰਦਾ ਹੈ ਐ ਜਿਦਾਂ ਹਾਰਟ ਜਿਦਾਂ ਦਬਤ ਟੈਕ ਹੋ ਜਾਣਾ ਹਾਂਜੀ ਇਤਰਾਮ ਦੇ ਹੀ ਹਾਂਜੀ ਤੇ ਇਹ ਕਸੇਰ ਹੋ ਰੇ ਸਾ ਪੈਂਦਾ ਹੈ ਹਾਂਜੀ ਹਾਂਜੀ ਉਹ ਵੀ हट ਗਿਆ ਜੇ ਤੇ ਇੱਕ ਪੌੜੀਆਂ ਨਹੀਂ ਚੜਿਆ ਜਾਂਦਾ ਠੀਕ ਹੈ ਜਾਣ ਤੋਂ ਬਹੁਤ ਮੁਸ਼ਕਲ ਆਉਂਦੀ ਹੈ ਉਹ ਜਾਣ ਨਾਲ ਹੋਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਪੈਗ ਵਰਤਦਿਆਂ ਨੂੰ 70 ਦਿਨ ਹੋ ਗਏ ਜੀ ਠੀਕ ਹੈ ਜੀ ਤੇ ਤੁਸੀਂ ਕਿੱਥੋਂ ਕਿੱਥੋਂ ਇਲਾਜ ਕਰਵਾਇਆ ਇਲਾਜ ਬਹੁਤ ਥਾਵਾਂ ਤੋਂ ਕਰਾਇਆ ਜਿੱਥੇ ਕਿਸੇ ਨੇ ਦੱਸਿਆ ਉੱਥੇ ਕਰਾਇਆ ਤੇ ਕਿੰਨੇ ਕੁ ਪੈਸੇ ਤੁਹਾਡੇ ਲੱਗੇ ਲੱਖਾਂ ਦੇ ਹਿਸਾਬ ਨਾਲ ਲੱਗੇਗੇ ਪੈਸੇ ਠੀਕ ਹੈ ਜੀ ਤੇ ਤੁਹਾਡੀ ਵੀਡੀਓ ਲੱਖਾਂ ਭੇਡ ਭਰਾ ਵੇਖਣਗੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਤੇ ਉਹ ਕਹਿਣਾ ਚਾਹੁੰਦੀ ਹਰ ਇੱਕ ਭੈਣ ਭਰਾ ਨੂੰ ਪੀਣੀ ਚਾਹੀਦਾ ਜੂਸ ਆਪਣੇ ਸਰਵਸੇ ਹੀ ਆਏ ਤੇ ਜਿ ਤਰ੍ਹਾਂ ਕੱਡੀ ਦੀ ਸਰਵਿਸ ਕਰਾਈ ਦੀ ਇਹ ਤਰ੍ਹਾਂ ਬਾਡੀ ਦੀ ਸਰਵਿਸ ਹੁੰਦੀ ਠੀਕ ਹੈ